ਇੱਕ ਵਾਰ ਇੱਕ ਗਰੀਬ ਆਦਮੀ ਬਹੁਤ ਮਿਹਨਤ ਨਾਲ ਇੱਕ ਇੱਕ ਰੁਪਈਆ ਜੋੜ ਕੇ ਇੱਕ ਮਕਾਨ ਬਣਵਾਉਂਦਾ ਹੈ। ਵਿਅਕਤੀ ਬਹੁਤ ਮਿਹਨਤੀ ਸੀ ਅਤੇ ਉਸ ਮਕਾਨ ਨੂੰ ਬਣਵਾਉਣ ਲਈ ਉਹ ਪਿਛਲੇ ਕਈ ਸਾਲਾਂ ਤੋਂ ਇੱਕ ਇੱਕ ਪੈਸਾ ਬਚਤ ਕਰਦਾ ਰਿਹਾ, ਤਾਂ ਕਿ ਉਸ ਦਾ ਪਰਿਵਾਰ ਛੋਟੇ ਝੋਪੜੇ ਤੋਂ ਨਿਕਲ ਕੇ ਪੱਕੇ ਮਕਾਨ ਵਿੱਚ ਸੁੱਖ ਨਾਲ ਰਹਿ ਸਕੇ। ਮਕਾਨ ਬਿਲਕੁਲ ਬਣ ਚੁੱਕਾ ਸੀ, ਸਿਰਫ ਓਪਨਿੰਗ ਦਾ ਇੰਤਜ਼ਾਰ ਸੀ। ਪਰ ਓਪਨਿੰਗ ਤੋਂ ਦੋ ਦਿਨ ਪਹਿਲਾਂ ਇੱਕ ਵੱਡਾ ਭੂਚਾਲ ਆਉਂਦਾ ਹੈ ਅਤੇ ਉਸ ਦਾ ਮਕਾਨ ਪੂਰੀ ਤਰ੍ਹਾਂ ਢਹਿ ਜਾਂਦਾ ਹੈ। ਹੁਣ ਜਦੋਂ ਇਹ ਖਬਰ ਉਸ ਆਦਮੀ ਨੂੰ ਦਿੱਤੀ ਜਾਂਦੀ ਹੈ ਤਾਂ ਉਹ ਦੌੜਦਾ ਦੌੜਦਾ ਬਾਜ਼ਾਰ ਜਾਂਦਾ ਹੈ ਅਤੇ ਉੱਥੋਂ ਮਿਠਾਈ ਖਰੀਦ ਕੇ ਲਿਆਂਦਾ ਹੈ। ਹੁਣ ਮਿਠਾਈ ਲੈ ਕੇ ਉਹ ਘਟਨਾ ਸਥਾਨ ਤੇ ਪਹੁੰਚਦਾ ਹੈ, ਜਿੱਥੇ ਕਾਫੀ ਲੋਕ ਇਕੱਠੇ ਹੋ ਕੇ ਉਸ ਦੇ ਮਕਾਨ ਡਿੱਗਣ ਤੇ ਅਫਸੋਸ ਜ਼ਾਹਰ ਕਰ ਰਹੇ ਸਨ ਅਤੇ ਕਹਿ ਰਹੇ ਸਨ ਕਿ ਵਿਚਾਰੇ ਦੇ ਨਾਲ ਬਹੁਤ ਬੁਰਾ ਹੋਇਆ, ਕਿਤਨੇ ਮਿਹਨਤ ਨਾਲ ਇੱਕ ਇੱਕ ਪੈਸਾ ਜੋੜ ਕੇ ਉਸਨੇ ਮਕਾਨ ਬਣਵਾਇਆ ਸੀ। ਇਸ ਤਰ੍ਹਾਂ ਲੋਕ ਆਪਸ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰ ਰਹੇ ਸਨ। ਹੁਣ ਉਹ ਆਦਮੀ ਉੱਥੇ ਪਹੁੰਚਦਾ ਹੈ ਅਤੇ ਆਪਣੇ ਝੋਲੇ ਤੋਂ ਮਿਠਾਈ ਕੱਢ ਕੇ ਸਭ ਨੂੰ ਵੰਡਣ ਲੱਗਦਾ ਹੈ। ਹੁਣ ਇਹ ਸਭ ਦੇਖ ਕੇ ਸਾਰੇ ਲੋਕ ਹੈਰਾਨ ਹੋ ਜਾਂਦੇ ਹਨ ਅਤੇ ਉਸ ਦਾ ਇੱਕ ਮਿੱਤਰ ਉਸ ਨੂੰ ਕਹਿੰਦਾ ਹੈ ਕਿ ਤੁਸੀਂ ਪਾਗਲ ਤਾਂ ਨਹੀਂ ਹੋ ਗਏ? ਤੁਹਾਡੀ ਜ਼ਿੰਦਗੀ ਭਰ ਦੀ ਕਮਾਈ ਬਰਬਾਦ ਹੋ ਚੁੱਕੀ ਹੈ ਅਤੇ ਤੁਸੀਂ ਖੁਸ਼ ਹੋ ਕੇ ਮਿਠਾਈ ਵੰਡ ਰਹੇ ਹੋ। ਇਸ ਤੇ ਉਹ ਆਦਮੀ ਮੁਸਕਰਾਉਂਦਿਆਂ ਕਹਿੰਦਾ ਹੈ, ਮੇਰੇ ਭਰਾ, ਤੁਸੀਂ ਇਸ ਘਟਨਾ ਦਾ ਸਿਰਫ ਇੱਕ ਨਕਾਰਾਤਮਕ ਪੱਖ ਵੇਖ ਰਹੇ ਹੋ, ਇਸ ਕਰਕੇ ਇਸ ਦਾ ਸਕਾਰਾਤਮਕ ਪੱਖ ਤੁਹਾਨੂੰ ਨਹੀਂ ਦਿਸ ਰਿਹਾ। ਇਸ ਮਕਾਨ ਦੇ ਡਿੱਗਣ ਦਾ ਮੈਨੂੰ ਵੀ ਦੁੱਖ ਹੈ, ਪਰ ਮੈਨੂੰ ਇਸ ਦੁੱਖ ਨਾਲੋਂ ਕਈ ਜ਼ਿਆਦਾ ਖੁਸ਼ੀ ਇਸ ਗੱਲ ਦੀ ਹੈ ਕਿ ਇਹ ਮਕਾਨ ਅੱਜ ਹੀ ਡਿੱਗ ਗਿਆ। ਨਹੀਂ ਤਾਂ ਤੁਸੀਂ ਸੋਚੋ, ਜੇ ਇਹ ਮਕਾਨ ਦੋ ਦਿਨਾਂ ਬਾਅਦ ਡਿੱਗਦਾ ਤਾਂ ਮੈਂ, ਮੇਰੀ ਪਤਨੀ ਅਤੇ ਮੇਰੇ ਬੱਚੇ ਸਾਰੇ ਮਰ ਸਕਦੇ ਸਨ। ਤਦ ਸੋਚੋ ਨੁਕਸਾਨ ਕਿੰਨਾ ਵੱਡਾ ਹੁੰਦਾ। ਅਤੇ ਹੁਣ ਮੇਰੇ ਹੱਥ ਪੈਰ ਸਹੀ ਸਲਾਮਤ ਹਨ, ਇਸ ਲਈ ਮਕਾਨ ਤਾਂ ਮੈਂ ਹੋਰ ਵੀ ਬਣਾ ਲਵਾਂਗਾ, ਪਰ ਜੇ ਕਿਸੇ ਦੀ ਜਾਨ ਚਲੀ ਜਾਂਦੀ ਤਾਂ ਕੀ ਮੈਂ ਉਹ ਪੈਸੇ ਨਾਲ ਲਿਆ ਸਕਦਾ? ਹੁਣ ਉਸ ਵਿਅਕਤੀ ਦੀ ਗੱਲ ਸੁਣ ਕੇ ਉੱਥੇ ਮੌਜੂਦ ਸਾਰੇ ਦੁਖੀ ਚਿਹਰੇ ਮੁਸਕਰਾਉਂਦੇ ਹਨ। ਉਹ ਜਾਣਦੇ ਹਨ ਕਿ ਉਸ ਵਿਅਕਤੀ ਨੇ ਉਹਨਾਂ ਨੂੰ ਕਿੰਨੀ ਗਹਿਰੀ ਗੱਲ ਬਹੁਤ ਸਰਲਤਾ ਨਾਲ ਸਮਝਾ ਦਿੱਤੀ ਹੈ।
ਤਾਂ ਦੋਸਤੋ, ਇਹ ਕਹਾਣੀ ਸਾਨੂੰ ਜ਼ਿੰਦਗੀ ਦੀ ਇੱਕ ਵੱਡੀ ਮਹੱਤਵਪੂਰਨ ਸਿੱਖਿਆ ਦਿੰਦੀ ਹੈ। ਜ਼ਿੰਦਗੀ ਵਿੱਚ ਸੁੱਖ ਦੁੱਖ ਸਿੱਕੇ ਦੇ ਦੋ ਪੱਖ ਹਨ ਜਿਹੜੇ ਆਉਂਦੇ ਜਾਂਦੇ ਰਹਿੰਦੇ ਹਨ। ਜਦੋਂ ਸਾਡੇ ਜੀਵਨ ਵਿੱਚ ਸਭ ਕੁਝ ਵਧੀਆ ਚੱਲ ਰਿਹਾ ਹੁੰਦਾ ਹੈ ਤਾਂ ਖੁਸ਼ ਹੋਣਾ ਲਾਜ਼ਮੀ ਹੈ, ਪਰ ਜਦੋਂ ਸਾਡੇ ਜੀਵਨ ਵਿੱਚ ਕੁਝ ਬੁਰਾ ਹੁੰਦਾ ਹੈ ਅਤੇ ਚੀਜ਼ਾਂ ਸਾਡੇ ਅਨੁਸਾਰ ਨਹੀਂ ਚੱਲ ਰਹੀਆਂ ਹੁੰਦੀਆਂ, ਤਾਂ ਸਭ ਤੋਂ ਪਹਿਲਾਂ ਅਸੀਂ ਆਪਣਾ ਧੀਰਜ ਖੋ ਦਿੰਦੇ ਹਾਂ ਅਤੇ ਰੱਬ ਅਤੇ ਆਪਣੀ ਕਿਸਮਤ ਨੂੰ ਕੋਸਣਾ ਸ਼ੁਰੂ ਕਰਦੇ ਹਾਂ। ਇਸ ਕਰਕੇ ਦੋਸਤੋ, ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਜੇ ਤੁਸੀਂ ਕਿਸੇ ਮੁਸੀਬਤ ਜਾਂ ਦੁੱਖ ਕਾਰਨ ਦੁਖੀ ਹੋ ਤਾਂ ਸਭ ਤੋਂ ਪਹਿਲਾਂ ਆਪਣੀ ਸੋਚ ਨੂੰ ਸਕਾਰਾਤਮਕ ਰੱਖੋ। ਜੇਕਰ ਤੁਹਾਨੂੰ ਇਹਨਾਂ ਗੱਲਾਂ ਨਾਲ ਕੁਝ ਸਿੱਖਣ ਨੂੰ ਮਿਲਿਆ ਤਾਂ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ। ਜਾਂਦੇ ਜਾਂਦੇ Udaan Punjabi Channel ਨੂੰ ਵੀ ਸਬਸਕ੍ਰਾਈਬ ਕਰ ਦੇਣਾ।